ਭਾਵੇਂ ਬੰਦ ਬੰਦ ਸਾਡਾ ਕਟਵਾ ਲੈ, ਈਨ ਤੇਰੀ ਨਹੀਂਓ ਮੰਨਣੀ ਸੂਬਿਆ, ਈਨ ਤੇਰੀ ਨਹੀਂਓ ਮੰਨਣੀ। ਬਿਲਕੁਲ ਨਿੱਕੀਆਂ ਜਿੰਦਾਂ ਵੱਡੇ ਸਾਕੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ, ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਪੂਰਾ ਸਰਬੰਸ ਵਾਰ ਕੇ ਇਨਸਾਨੀਅਤ ਨੂੰ ਜਿਹੜਾ ਜਿੰਦਾ ਰੱਖਣ ਵਾਲੇ ਸਿੱਖ ਇਤਿਹਾਸ ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਸਫ਼ਰ ਏ ਸ਼ਹਾਦਤ ਚੱਲ ਰਿਹਾ। Safar e shadat ਦੇ ਦੌਰਾਨ ਪੂਰੇ ਹੀ Punjab ਦੇ ਵਿੱਚ ਥਾਂ ਥਾਂ Langar ਲੱਗੇ ਹੋਏ ਨੇ। ਪੂਰੇ ਹੀ Punjab ਵਾਸੀਆਂ ਦੇ ਲਈ ਇਹ ਦਿਨ ਬੜੇ ਹੀ ਅਹਿਮ ਨੇ। ਇਹਨਾਂ ਦਿਨਾਂ ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਨੇ ਸਿੱਖ ਕੌਮ ਦੇ ਲਈ ਚਾਰ ਸਾਹਿਬਜ਼ਾਦਿਆਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ। ਸਿੱਖ ਇਤਿਹਾਸ ਦੇ ਵਿੱਚ ਬਹੁਤ ਇਸ ਤਰ੍ਹਾਂ ਦੇ ਜਿਹੜੇ ਯੋਧੇ ਹੋਏ ਨੇ, ਗੁਰੂ ਹੋਏ ਨੇ, ਜਿਨ੍ਹਾਂ ਨੇ ਇਨਸਾਨੀਅਤ ਦੀ ਖਾਤਰ ਆਪਣਾ ਬਲੀਦਾਨ ਦਿੱਤਾ। ਤਾਂ ਅੱਜ ਅਸੀਂ Chandigarh ਦੇ ਪਿੰਡ Maloya ਦੇ ਵਿੱਚ ਪਹੁੰਚੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਫ਼ਰ ਏ ਸ਼ਹਾਦਤ ਨੂੰ ਦੇਖਦੇ ਹੋਏ ਜਿਹੜਾ Langar ਇੱਥੇ ਲੱਗਿਆ ਹੋਇਆ। ਤਾਂ Langar ਦੇ ਵਿੱਚ ਨੌਜਵਾਨ ਸੇਵਾ ਕਰਦੇ ਨੇ ਹਰ ਸਾਲ। ਇਹ ਜਿਹੜਾ Langar ਹੈ ਇਸੇ ਚੌਕ ਦੇ ਉੱਪਰ, ਜਦੋਂ ਅਸੀਂ Punjab ਤੋਂ Chandigarh ਐਂਟਰ ਹੁੰਦੇ ਹਾਂ, ਪਹਿਲੇ ਗੋਲ ਚੌਂਕ ਦੇ ਉੱਪਰ ਇਹ ਜਿਹੜਾ Langar ਲੱਗਦਾ। ਪਿਛਲੇ ਛੇ ਸਾਲਾਂ ਤੋਂ ਇਹ ਜਿਹੜਾ Langar ਚੱਲ ਰਿਹਾ। ਤਾਂ Langar ਦੇ ਵਿੱਚ ਬਹੁਤ ਸਾਰੇ ਨੌਜਵਾਨ, ਬਜ਼ੁਰਗ, ਬੀਬੀਆਂ, ਬੱਚੇ ਸਾਰੇ ਹੀ ਸੇਵਾ ਕਰਦੇ ਨੇ। ਤਾਂ ਲਗਾਤਾਰ ਦਿਨ ਰਾਤ ਇਹ ਜਿਹੜਾ Langar ਹੈ ਚੱਲਦਾ। ਤਾਂ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਬੀਬੀਆਂ ਇੱਥੇ ਸੇਵਾ ਕਰਦੀਆਂ ਨੇ, ਕਿੱਦਾਂ ਸਾਰਾ ਹੀ ਪਿੰਡ ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ ਇੱਥੇ ਆ ਕੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ Langar ਲਾਉਂਦਾ ਹੈ ਤੇ ਇੱਥੇ ਜਿਹੜੀ ਸੇਵਾ ਸੰਭਾਲ ਕੀਤੀ ਜਾਂਦੀ ਹੈ। ਸੋ ਆਓ ਗੱਲਬਾਤ ਕਰਦੇ ਹਾਂ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਅੱਜ ਤੁਸੀਂ ਇੱਥੇ Langar ਦੇ ਵਿੱਚ ਸੇਵਾ ਕਰ ਰਹੇ ਹੋ, ਕਿੰਨੇ ਦਿਨ ਤੋਂ ਇਹ Langar ਜਿਹੜਾ ਚੱਲਦਾ, ਕਿਸ ਤਰ੍ਹਾਂ ਦੀ ਜਿਹੜੀ ਤੁਹਾਡੀ ਸੇਵਾ ਜਦੋਂ ਤੁਸੀਂ ਇੱਥੇ ਆਉਂਦੇ ਹੋ Langar ਦੇ ਵਿੱਚ?
ਅਸੀਂ Langar ਦੇ ਵਿੱਚ ਜੀ ਬੇਟਾ ਅੱਜ Langar ਸ਼ੁਰੂ ਹੋਇਆ ਤਾਂ ਅੱਜ ਬੀਬੀਆਂ ਆਈਆਂ ਸਾਰੀਆਂ।
ਹਾਂਜੀ, ਠੀਕ ਹੈ,
ਹਾਂਜੀ, ਤਾਂ ਫਿਰ ਤਿੰਨ ਦਿਨ Langar ਚੱਲਣਾ।
ਠੀਕ ਹੈ ਜੀ।
ਹਾਂਜੀ, ਅੱਜ ਅੱਜ ਖਿਚੜੀ ਦਾ Langar ਚੱਲਿਆ, ਕੱਲ੍ਹ ਨੂੰ ਪ੍ਰਸ਼ਾਦਿਆਂ ਦਾ Langar ਚੱਲਣਾ।
ਮਤਲਬ
ਹਾਂਜੀ,
ਠੀਕ ਹੈ ਜੀ। ਦਿਨ ਰਾਤ ਤੁਸੀਂ ਫਿਰ ਸੇਵਾ ਜਦੋਂ ਕਰਦੇ ਹੋ ਜੀ ਇੱਥੇ?
ਦਿਨ ਰਾਤ ਬੇਟਾ ਅਸੀਂ ਸ਼ਾਮ ਨੂੰ ਚਲੇ ਜਾਂਦੇ।
ਠੀਕ ਹੈ ਜੀ,
ਹਾਂਜੀ, ਇਹ ਮੁੰਡੇ ਰਹਿੰਦੇ ਆ ਹਾਂ ਪਰ ਪਰ ਅਸੀਂ ਬੀਬੀਆਂ ਸਾਰੀਆਂ ਚਲੀ ਜਾਂਦੀਆਂ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਤੁਸੀਂ ਇੱਥੇ ਸੇਵਾ ਕਰਦੇ ਹੋ, ਨਾਮ ਜਪਦੇ ਹੋ, ਮਨ ਦੇ ਵਿੱਚ ਕੀ ਆਉਂਦਾ ਜਦੋਂ ਤੁਸੀਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋ?
ਬੜੇ ਅੱਛੇ ਉਹ ਮਨ ਦੇ ਵਿੱਚ ਆਉਂਦੇ ਖਿਆਲ ਸਾਹਿਬਜ਼ਾਦਿਆਂ ਕੇ, ਬਹੁਤ ਅੱਛਾ।
ਠੀਕ ਹੈ ਜੀ।
ਹਾਂਜੀ,
ਕਿੰਨੀ ਉਮਰ ਹੋ ਗਈ ਬੇਬੇ?
ਮੇਰੀ ਉਮਰ ਤਾਂ ਬੇਟੇ ਅੱਸੀ ਤੱਕ ਪਹੁੰਚਣ ਵਾਲੀ ਹੋਣੀ।
ਅੱਛਾ ਜੀ।
ਹਾਂਜੀ।
ਮਤਲਬ ਜਿੰਨੇ ਚਿਰ ਤੋਂ ਇਹ Langar ਲੱਗ ਰਿਹਾ, ਤੁਸੀਂ ਲਗਾਤਾਰ ਇੱਥੇ ਆ ਕੇ ਸੇਵਾ ਕਰਦੇ ਹੋ ਜੀ?
ਹਾਂਜੀ, ਕਰਦੇ ਹਾਂ। ਹਾਂਜੀ ਹਾਂਜੀ ਕਰਦੇ।
ਠੀਕ ਹੈ ਜੀ। ਹੋਰ ਵੀ ਜਿਹੜੀਆਂ ਨਵੀਆਂ ਨੂੰਹਾਂ ਆ ਗਈਆਂ ਨੇ ਅੱਜ ਕੱਲ੍ਹ ਤਾਂ ਧੀਆਂ ਵਿਆਹ ਕੇ ਚੱਲ ਗਈਆਂ ਨੇ, ਨਵੇਂ ਜਿਹੜੇ ਪੋਤਰੇ ਵਗੈਰਾ, ਉਹਨਾਂ ਨੂੰ ਤੁਸੀਂ ਦੱਸਦੇ ਹੋ ਇਤਿਹਾਸ ਬਾਰੇ, ਛੋਟੇ ਸਾਹਿਬਜ਼ਾਦਿਆਂ ਦੇ ਬਾਰੇ?
ਹਾਂਜੀ ਹਾਂਜੀ। ਇਤਿਹਾਸ ਬਾਰੇ ਬੇਟੇ ਮੈਂ ਪੜ੍ਹੀ ਲਿਖੀ ਤਾਂ ਹੈ ਨਹੀਂ, ਪਰ ਜੋਬ ਮੈਂ ਕਰੀ ਹੈ ਸਰਕਾਰੀ, ਪਰ ਪੜ੍ਹੀ ਲਿਖੀ ਹੈ ਨਹੀਂ, ਪਰ ਮੈਂ ਵਾਹਿਗੁਰੂ ਦਾ ਨਾਮ ਲੈਂਦੀ ਹੈ।
ਹਾਂਜੀ। ਠੀਕ ਹੈ ਜੀ।
ਮੈਨੂੰ ਹੋਰ ਗਾਹਾਂ ਇਤਿਹਾਸਾਂ ਦਾ ਪਤਾ ਨਹੀਂ, ਦੇਖਦੀ ਮੈਂ ਸੁਣਦੀ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਚਲੋ ਫਿਰ ਨਾਮ ਸਿਮਰਨ ਇੱਥੇ ਆ ਕੇ ਸੇਵਾ ਕਰਦੇ ਹੋ, ਮਤਲਬ ਚੰਗਾ ਇੱਕ ਤੁਹਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ।
ਹਾਂਜੀ। ਵਧੀ ਹਾਂਜੀ, ਵਧੀਆ ਮਹਿਸੂਸ ਹੁੰਦਾ। ਸਾਡੇ ਜੀ ਗੁਰਦੁਆਰਾ ਵੀ ਸਾਡੇ ਸਾਹਮਣੇ ਹੀ, ਇੱਦਾਂ ਹੀ ਗੇਟ ਕੇ ਸਾਹਮਣੇ।
ਠੀਕ ਹੈ ਜੀ।
ਅਸੀਂ ਉੱਥੇ ਵੀ ਹੁਣ ਬਾਬੇ ਇਹਨਾਂ ਦੇ ਸਾਹਿਬਜ਼ਾਦਿਆਂ ਕੇ ਸੁਖਮਨੀਆਂ ਚੱਲ ਰਹੀਆਂ, ਉੱਥੇ ਵੀ ਸੇਵਾ।
ਠੀਕ ਹੈ।
ਹਾਂਜੀ ਹਾਂਜੀ।
ਤਾਂ ਹੋਰ ਵੀ ਸਾਡੇ ਨਾਲ ਭੈਣਾਂ ਮੌਜੂਦ ਨੇ, ਬੀਬੀਆਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੇਬੇ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਹਾਂ ਪੁੱਤ।
ਹਾਂਜੀ, ਇੱਥੇ ਸੇਵਾ ਕਰਦੇ ਹੋ ਤੁਸੀਂ, ਜਿੰਨੇ ਦਿਨ ਲੰਗਰ ਚੱਲਦਾ ਉਨੇ ਦਿਨ ਫਿਰ ਲਗਾਤਾਰ ਹੀ ਸੇਵਾ ਕਰਦੇ ਹੋ ਜੀ?
ਹਾਂ, ਸੇਵਾ ਪੁੱਤ ਲਗਾਤਾਰ ਕਰਾਂ।
ਠੀਕ ਹੈ ਜੀ।
ਹਾਂ।
ਹੋਰ ਕਿਹੜਾ ਪਿੰਡ ਹੈ ਆਪਣਾ ਜੀ?
Maloya.
ਅੱਛਾ, ਮਲੋਏ ਪਿੰਡ ਤੋਂ ਹੀ ਹੋ ਜੀ।
ਹਾਂਜੀ।
ਠੀਕ ਹੈ ਜੀ। ਕੌਣ ਕੌਣ ਆਇਆ ਘਰ ਦੇ ਵਿੱਚੋਂ ਜੀ?
ਮੈਂ ਤਾਂ ਕੱਲੀ ਆਈ ਪੁੱਤ।
ਠੀਕ ਹੈ ਜੀ। ਕਿੱਦਾਂ ਦਾ ਲੱਗਦਾ ਜਦੋਂ ਤੁਸੀਂ ਇਹਨਾਂ ਦਿਨਾਂ ਵਿੱਚ ਆ ਕੇ ਇੱਥੇ ਸੇਵਾ ਕਰਦੇ ਹੋ?
ਭਾਈ ਬਹੁਤ ਅੱਛਾ ਲਗਾ।
ਅੱਛਾ ਜੀ।
ਸ਼ਹੀਦਾਂ ਬਾਰੇ ਪੁੱਤ।
ਹਾਂ।
ਹੋਰ ਬੜਾ ਅੱਛਾ ਲਗਾ।
ਠੀਕ ਹੈ, ਠੀਕ ਹੈ ਜੀ।
ਹਾਂ।
ਛੋਟੇ ਛੋਟੇ ਬੱਚੇ ਵੀ ਤੁਹਾਡੇ ਨਾਲ ਆਉਂਦੇ ਜੀ?
ਹਾਂ ਜਹਾਂ ਭਾਈ ਆਏ ਵੇ ਮੇਰੇ ਪੋਤੇ।
ਠੀਕ ਹੈ ਜੀ।
ਹਮ,
ਫਿਰ ਉਹਨਾਂ ਨੂੰ ਤੁਸੀਂ ਦੱਸਦੇ ਹੁੰਦੇ ਹੋ ਕਿ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਲੰਗਰ?
ਹਾਂ ਹਾਂ।
ਠੀਕ ਹੈ, ਠੀਕ ਹੈ। ਅੱਜ ਹੁਣ ਅੱਜ ਕੀ ਬਣੂਗਾ ਜੀ?
ਅੱਜ ਤਾਂ ਪੁੱਤ ਖਿਚੜੇ ਚੱਲ ਰਿਹਾ।
ਠੀਕ ਹੈ। ਅੱਛਾ, ਇਹ ਜਿਹੜੇ ਮਟਰ ਹੈ ਖਿਚੜੀ ਲਈ ਕੱਢੇ ਜਾ ਰਹੇ ਆ?
ਹਮ, ਇਹ ਕੱਲ੍ਹ ਨੂੰ ਚੱਲੇ।
ਅੱਛਾ, ਇਹ ਕੱਲ੍ਹ ਨੂੰ ਚੱਲਣਗੇ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਇਹ ਕੱਲ੍ਹ ਨੂੰ ਚੱਲੇ।
ਠੀਕ ਹੈ ਜੀ। ਤਾਂ ਹੋਰ ਵੀ ਭੈਣਾਂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਅੱਜ ਤੁਸੀਂ ਲੰਗਰ ਦੇ ਵਿੱਚ ਕਰਦੇ ਹੋ ਸੇਵਾ ਜੀ, ਛੇ ਦਿਨ ਲੰਗਰ ਚੱਲਦਾ ਸੀ ਸੁਣਿਆ ਇੱਥੇ, ਤਾਂ ਫਿਰ ਰੋਜ਼ ਹੀ ਤੁਸੀਂ ਲੰਗਰ ਦੇ ਵਿੱਚ ਆ ਕੇ ਸੇਵਾ ਕਰਦੇ ਹੋ ਜੀ?
ਹਾਂਜੀ, ਦੋ ਹਜ਼ਾਰ ਉੱਨੀ ਚੋਂ ਲੰਗਰ ਚੱਲ ਰਿਹਾ ਇਹ ਕਈ ਸਾਲ ਤੋਂ।
ਜੀ ਜੀ।
ਹਰ ਸਾਲ ਇਸੇ ਤਰ੍ਹਾਂ ਸਮੂਹ ਸਾਧ ਸੰਗਤ ਹੈ, ਸਾਰਾ ਯੋਗਦਾਨ ਪਾਉਂਦੀ ਹੈ।
ਠੀਕ ਹੈ ਜੀ।
ਸਾਰੀ ਬੀਬੀਆਂ ਆਪਣਾ ਗੁਰੂ ਨਾਨਕ ਦਰਬਾਰ ਸਾਹਿਬ ਤੋਂ ਬੀਬੀਆਂ ਸੇਵਾ ਕਰਦੀਆਂ ਤਿੰਨ ਦਿਨ।
ਠੀਕ ਹੈ ਜੀ।
ਚਾਹ ਦਾ ਲੰਗਰ ਵੀ ਡੇਲੀ ਚੱਲਦਾ ਹੀ ਹੈ, ਦਿਨ ਰਾਤ ਚੱਲਦਾ ਚਾਹ ਦਾ। ਹਾਂਜੀ।
ਠੀਕ ਠੀਕ ਹੈ ਜੀ।
ਫਿਰ ਜਿਸ ਤਰ੍ਹਾਂ ਅੱਜ ਖਿਚੜੀ ਬਣਾ ਤੇ, ਕੱਲ੍ਹ ਛੋਲੇ ਹੋਣਗੇ ਕਾਲੇ, ਪਰਸੋਂ ਵਾਸਤੇ ਸਬਜ਼ੀਆਂ ਵਾਸਤੇ ਬੀਬੀਆਂ ਤਿਆਰੀਆਂ ਕਰ ਰਹੀਆਂ।
ਠੀਕ ਹੈ ਜੀ।
ਹਾਂਜੀ, ਬਹੁਤ ਅੱਛਾ ਲੱਗਦਾ ਇਸ, ਬਹੁਤ ਸੋਹਣਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ।
ਠੀਕ ਹੈ, ਠੀਕ ਹੈ ਜੀ। ਨਹੀਂ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਬਹੁਤ ਵਧੀਆ। ਹਾਂਜੀ।
ਤੁਸੀਂ ਇਹ ਇਹ ਸਾਰੀਆਂ ਭੈਣਾਂ ਫਿਰ ਇਕੱਠੀਆਂ ਹੋ ਕੇ ਆਉਂਦੀਆਂ ਨੇ ਪਿੰਡ ਚੋਂ ਜੀ?
ਹਾਂਜੀ, ਆਪਣੇ ਬੱਚੇ ਆਉਂਦੇ ਆ ਜੀ, ਗੱਡੀਆਂ ਆਉਂਦੀਆਂ, ਟੈਂਪੂ ਆਉਂਦੇ ਆ, ਉਹਨਾਂ ਦੇ ਨਾਲ ਸਾਰੇ ਰਲ ਕੇ ਸੰਗਤ ਆ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਬਹੁਤ ਚੰਗਾ।
ਜਿਵੇਂ ਅੱਜ ਕੱਲ੍ਹ ਨਵੀਆਂ ਨੂੰਹਾਂ ਆ ਗਈਆਂ ਨੇ ਜੀ, ਜਿਹੜੀਆਂ ਆਪਣੀਆਂ ਧੀਆਂ ਨੇ ਉਹ ਵਿਆਹ ਹੋ ਕੇ ਚੱਲ ਜਾਂਦੀਆਂ ਨੇ ਆਪਣੇ ਸਹੁਰਾ ਪਰਿਵਾਰ ਦੇ ਵਿੱਚ, ਹੁਣ ਬਹੁਤ ਸਾਰੀਆਂ ਨਵੀਆਂ ਨੂੰਹਾਂ ਨੂੰ ਨਹੀਂ ਪਤਾ ਇਤਿਹਾਸ ਦਾ, ਜਿਹੜੇ ਨਵੇਂ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਨਹੀਂ ਪਤਾ, ਤਾਂ ਫਿਰ ਤੁਸੀਂ ਯਤਨ ਕਰਦੇ ਹੋ ਉਹਨਾਂ ਨੂੰ ਦੱਸਣ ਦਾ ਜੀ?
ਹਾਂਜੀ। ਹਾਂਜੀ। ਹਾਂਜੀ, ਅੱਜ ਕੱਲ੍ਹ ਇਹ ਨੈੱਟ ਦਾ ਹੈਗਾ, ਵੀਡੀਓ ਪਾ ਦਿੰਦੇ ਆ, WhatsApp 'ਤੇ ਸਾਰਿਆਂ ਨੂੰ ਮੈਸੇਜ ਕਰ ਦਿੰਦੇ ਆ ਵੀ ਤਿੰਨ ਦਿਨ ਲੰਗਰ ਚੱਲਣਾ ਹੈਗਾ, ਬੱਚੇ ਇਹ ਬੈਨਰ 'ਚ ਛਪਾ ਲੈਂਦੇ ਆ, ਫਿਰ ਸਾਰਿਆਂ ਨੂੰ ਫੋਨ ਕਰਕੇ ਵੀ ਦੱਸ ਦਿੰਦੇ ਆ ਵੀ ਇਸ ਤਰ੍ਹਾਂ ਕਰਕੇ ਤਿੰਨ ਦਿਨ ਲੰਗਰ ਚੱਲਣਾ ਵੀ ਆਓ।
ਜੀ। ਠੀਕ ਹੈ ਜੀ। ਠੀਕ ਹੈ।
ਬੀਬੀਆਂ ਵੀ ਆਉਂਦੀਆਂ, ਗੁੱਡੀਆਂ ਆਪਣੀਆਂ ਜਿਹੜੀਆਂ ਵਿਆਹ ਹੋ ਕੇ ਵੀ ਗਈਆਂ, ਉਹ ਵੀ ਆ ਜਾਂਦੀਆਂ ਨੇੜੇ ਤੇੜੀਆਂ ਜਿਹੜੀਆਂ।
ਠੀਕ ਹੈ ਜੀ।
ਹਾਂਜੀ, ਬਹੁਤ ਇਹ ਅੱਛਾ ਵੀ ਉਹਨਾਂ ਦੇ ਦਿਲ 'ਚ ਇੰਨਾ ਹੁੰਦਾ ਵੀ ਜਦ ਸਾਹਿਬਜ਼ਾਦਿਆਂ ਨੇ ਆਪਾਂ ਨੇ ਇਹਨਾਂ ਸ਼ਹੀਦੀ ਦਈ ਹੈ ਤਾਂ ਅਸੀਂ ਵੀ ਚੰਗੀ ਤਰ੍ਹਾਂ ਕਰੀਏ, ਆਪਣਾ ਯੋਗਦਾਨ ਪਾਈਏ, ਜੋ ਵੀ ਸੰਗਤ ਤੋਂ ਸਰਦਾ ਜੀ ਕਰਦੇ ਹਾਂ।
ਬਿਲਕੁਲ। ਬਿਲ ਜੀ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤਾਂ ਹੋਰ ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਬੈਠੀਆਂ ਨੇ ਜਾਂ ਜਿਹੜੀਆਂ ਬਿਲਕੁਲ ਤੰਦਰੁਸਤ ਨੇ, ਜਿਹੜੀਆਂ ਨਹੀਂ ਆਉਂਦੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਅਸੀਂ ਉਹਨਾਂ ਨੂੰ ਵੀ ਇਹੀ ਕਹਿੰਦੇ ਹਾਂ ਵੀ ਉਹ ਵੀ ਆਉਣ।
ਤਾਂ ਹੋਰ ਵੀ ਮਾਤਾਵਾਂ, ਬੀਬੀਆਂ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ। ਬੀਬੀ, ਅੱਜ ਤੁਸੀਂ ਇੱਥੇ ਸੇਵਾ ਕਰਦੇ ਹੋ, ਸਾਹਿਬਜ਼ਾਦਿਆਂ ਦੀ ਸ਼ਹਾ- ਸ਼ਹਾਦਤ ਦੇ ਜਿਹੜੇ ਦਿਨ ਚੱਲਦੇ ਨੇ, ਤੁਸੀਂ ਇੱਥੇ ਜਦੋਂ ਸੇਵਾ ਕਰਦੇ ਹੋ, ਕਿੱਦਾਂ ਦਾ ਲੱਗਦਾ ਤੁਹਾਡੇ ਮਨ ਨੂੰ?
ਸਾਨੂੰ ਤਾਂ ਸੇਵਾ ਕਰਦੇ ਹਾਂ ਅਸੀਂ ਉਹਨਾਂ ਦੀ ਯਾਦ ਦੇ ਵਿੱਚ, ਅਤੇ ਪਰ ਅੱਗੇ ਇਤਿਹਾਸ ਜਿਹੜਾ ਬੱਚਿਆਂ ਦੇ ਦਿਮਾਗ ਵਿੱਚ ਪਾਉਣਾ ਜਾਂ ਉਹ ਹੈ, ਉਹ ਇਸ ਆਧਾਰ 'ਤੇ ਚੱਲ ਸਕਦਾ ਜੇ ਸਕੂਲਾਂ ਦੇ ਵਿੱਚ ਇਹ ਵਿਸ਼ਾ ਲਾਜ਼ਮੀ ਰੱਖਿਆ ਜਾਵੇ।
ਜੀ। ਬਿਲਕੁਲ।
ਅਤੇ ਬਾਕੀ ਇਹ ਹੈਗਾ ਵੀ Punjab ਦੇ ਜਿਹੜੇ ਪ ਸਿੱਖਿਆ ਮੰਤਰੀ ਆ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਵਿਸ਼ਾ ਲਾਜ਼ਮੀ ਰੱਖਿਆ ਜਾਵੇ, ਚਾਹੇ ਕੋਈ ਵੀ ਕਲਾਸ ਹੈ, ਇਹ ਲਾਜ਼ਮੀ ਤੌਰ 'ਤੇ ਰੱਖਿਆ ਜਾਵੇ।
ਬਿਲਕੁਲ। ਜੀ।
ਹਾਂਜੀ।
ਮਤਲਬ ਸਾਹਿਬਜ਼ਾਦਿਆਂ ਦਾ ਜਿਹੜਾ ਇਤਿਹਾਸ ਹੈ ਉਹ ਜ਼ਰੂਰ ਹੈ ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰੀ ਰੱਖਿਆ ਜਾਵੇ।
ਸਾਹਿਬਜ਼ਾਦ ਸਾਹਿਬਜ਼ਾਦਿਆਂ ਦਾ ਵੀ, ਬਾਕੀ ਗੁਰੂਆਂ ਦਾ ਵੀ, ਜਿਹੜਾ Punjab ਉਹਦਾ Punjab ਦਾ ਇਤਿਹਾਸ ਹੈ ਗੁਰੂਆਂ ਦਾ, ਇਹ ਇਹ ਲਾਜ਼ਮੀ ਰੱਖਿਆ ਜਾਵੇ ਸਬਜੈਕਟ ਵਾਈਜ਼।
ਠੀਕ ਹੈ ਜੀ।
ਯਾਨੀ ਇੱਕ ਸਬਜੈਕਟ ਇਹ Punjabi ਹੈ, ਚਾਹੇ ਕੋਈ ਇੰਗਲਿਸ਼ ਸਕੂਲ ਹੈ, ਜਿਹੜਾ ਮਰਜ਼ੀ ਹੈ, ਇਹਦੇ ਵਿੱਚ Punjabi ਦਾ ਸਬਜੈਕਟ ਲਾਜ਼ਮੀ ਪੜ੍ਹਾਇਆ ਜਾਵੇ।
ਜੀ। ਬਿਲਕੁਲ।
ਹਾਂਜੀ।
ਤਾਂ ਬਹੁਤ ਸਾਰੀਆਂ ਜਿਹੜੀਆਂ ਨੌਹਾਂ ਨਵੀਆਂ ਆਉਂਦੀਆਂ ਨੇ ਘਰਾਂ ਦੇ ਵਿੱਚ, ਅੱਜ ਕੱਲ੍ਹ ਤਾਂ ਕੁੜੀਆਂ ਵੀ ਮਾਡਰਨ ਹੋ ਗਈਆਂ ਨੇ, ਜਿਹੜੀਆਂ ਆਪਣੀਆਂ ਧੀਆਂ ਨੇ ਉਹ ਵਿਆਹ ਕੇ ਪੇਕੇ ਆਪਣੇ ਸਹੁਰਿਆਂ ਦੇ ਘਰ ਚਲ ਜਾਂਦੀਆਂ ਨੇ। ਜਿਵੇਂ ਕੁੜੀਆਂ ਵਿਆਹ ਕੇ ਇੱਥੇ ਸੇਵਾ ਕਰਦੀਆਂ ਨੇ, ਬਹੁਤ ਸਾਰੀਆਂ ਦੇ ਦਿਲ 'ਚ ਹੁੰਦੇ ਆ, ਬੱਚੇ ਬਹੁਤ ਬਾਹਰ ਵੀ ਚਲ ਗਏ ਨੇ, ਜਾਂ ਉਹਨਾਂ ਦੇ ਦਿਲ 'ਚ ਇਹ ਹੁੰਦਾ ਕਿ ਅਸੀਂ ਵੀ ਜਾ ਕੇ ਇੱਥੇ ਸੇਵਾ ਕਰੀਏ।
ਹਾਂਜੀ।
ਫਿਰ ਫੋਨ ਤਾਂ ਇਹਨਾਂ ਦਿਨਾਂ 'ਚ ਆਉਂਦੇ ਹੋਣੇ ਨੇ ਕੁੜੀਆਂ ਦੇ ਵੀ ਅਸੀਂ ਮੰਮੀ ਅਸੀਂ ਵੀ ਆਉਣਾ, ਸਾਡਾ ਮਨ ਕਰਦਾ।
ਹਾਂਜੀ ਹਾਂਜੀ। ਬੱਚੇ ਸਾਡੇ ਤਾਂ ਨਾਲ ਲੱਗੇ ਹੋਏ ਨੇ ਇਸ ਪਾਸੇ, ਪਰ ਜਾਣੀ ਨੌਜਵਾਨ ਪੀੜ੍ਹੀ ਨੂੰ ਇਹ ਹੋਣਾ ਚਾਹੀਦਾ ਵੀ ਇਹ ਆਪਣਾ ਜਿਹੜਾ ਸਮ ਵਿਰਸਾ ਇਹ Punjabi ਦਾ ਜਾਂ ਇਤਿਹਾਸ ਦਾ, Punjab ਦਾ, ਬ ਬੱਚਿਆਂ ਦੀ ਉਹ ਸ਼ਹਾਦਤ ਦਾ ਜਾਂ ਗੁਰੂ ਗੋਬਿੰਦ ਸਿੰਘ ਦੇ ਸਾਰੇ ਇਤਿਹਾਸ ਬਾਰੇ ਵੀ ਇਹ ਪੜ੍ਹਾਉਣਾ ਚਾਹੀਦਾ ਬੱਚਿਆਂ ਨੂੰ, ਸਾਰਿਆਂ ਨੂੰ ਇਹ ਪੜ੍ਹਨਾ ਚਾਹੀਦਾ।
ਜੀ। ਜੀ। ਠੀਕ ਹੈ ਜੀ। ਤਾਂ ਹੋਰ ਜਿਹੜੇ ਛੋਟੇ ਛੋਟੇ ਬੱਚੀਆਂ ਬੱਚੇ ਨੇ, ਉਹਨਾਂ ਨੂੰ ਤੁਸੀਂ ਦੱਸਦੇ ਹੋ ਕਿ ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਇੱਦਾਂ ਹੋਈ ਸੀ, ਜਾਂ ਫਿਰ ਇਹ ਦੱਸਣ ਦੀ ਲੋੜ ਕਿੰਨੀ ਕੁ ਹੈ ਜੀ?
ਦੱਸਣ ਦੀ ਲੋੜ ਹੈਗੀ ਆ, ਪਰ ਜਿੱਥੇ ਇਹ ਆਮ ਦੱਸਣ ਦੇ ਬਜਾਏ ਤਾਂ ਇਹ ਸਕੂਲਾਂ ਵਿੱਚ ਪੜ੍ਹਾਇਆ ਜਾਵੇ, ਕਿਉਂ ਉਹਦੇ ਵਿੱਚੋਂ ਇਹ ਤਾਂ ਹੀ ਸਿੱਖਣਗੇ ਵੀ ਉੱਥੇ ਲਾਜ਼ਮੀ ਤੌਰ 'ਤੇ।
ਬਿਲਕੁਲ। ਜੀ।
ਨਹੀਂ ਊਂ ਤਾਂ ਇਹ ਬ- ਬੱਚੇ ਅੱਜ ਕੱਲ੍ਹ ਮੋਬਾਇਲਾਂ 'ਚ ਚੱਲਦੇ ਨੇ ਜਾਂ ਫਿਲਮਾਂ ਫੁਲਮਾਂ ਦੇਖੀ ਜਾਂਦੇ ਨੇ।
ਜੀ। ਬਿਲਕੁਲ।
ਮਤਲਬ ਇਹ ਸਬਜੈਕਟ ਦੇ ਤੌਰ 'ਤੇ ਚੱਲਿਆ ਜਾਵੇ, ਫਿਰ ਇਹ ਇਤਿਹਾਸ ਉਹ ਚੱਲੂਗਾ।
ਜੀ। ਬਿਲਕੁਲ। ਤਾਂ ਸੁਣਿਆ ਤੁਸੀਂ, ਮਾਤਾ ਨੇ ਬਹੁਤ ਸੋਹਣੀ ਗੱਲ ਕਹੀ ਹੈ ਖਾਸ ਕਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਜਿਹੜੇ ਕਿ Punjab ਦੇ ਸਿੱਖਿਆ ਮੰਤਰੀ, ਉਹਨਾਂ ਨੂੰ ਮਾਤਾ ਦੇ ਵੱਲੋਂ ਇੱਕ ਖਾਸ ਅਪੀਲ ਕੀਤੀ ਗਈ ਹੈ ਕਿ ਇਹ ਇਹ ਜਿਹੜਾ ਵਿਸ਼ਾ ਹੈ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਦੇਖਦੇ ਹੋਏ ਸਕੂਲਾਂ ਦੇ ਵਿੱਚ ਲਾਜ਼ਮੀ ਤੌਰ ਤੇ ਜਿਹੜਾ ਪੜ੍ਹਾਉਣਾ ਚਾਹੀਦਾ, ਤਾਂ ਜੋ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਸਾਡੇ ਲਈ ਜਿਹੜੇ ਬਲੀਦਾਨ ਦਿੱਤੇ ਨੇ, ਛੋਟੇ ਸਾਹਿਬਜ਼ਾਦੇ ਕੌਣ ਸੀ, ਵੱਡੇ ਕੌਣ ਸੀ, ਔਰ ਸਿੱਖ ਇਤਿਹਾਸ ਦੇ ਬਾਰੇ ਇਹ ਜਿਹੜਾ ਪੜ੍ਹਾਇਆ ਜਾਣਾ ਚਾਹੀਦਾ, ਲਾਜ਼ਮੀ ਜਿਹੜਾ ਵਿਸ਼ਾ ਇਹ ਕਰ ਦੇਣਾ ਚਾਹੀਦਾ। ਸਿੱਖਿਆ ਬੈਂਸ ਨੂੰ ਖਾਸ ਅਪੀਲ ਕੀਤੀ ਹੈ, ਤਾਂ ਅਸੀਂ ਵੀ ਜ਼ਰੂਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਦੇ ਮੂਹਰੇ ਇਹ ਜਿਹੜੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹ ਚੀਜ਼ ਦੇ ਉੱਪਰ ਜ਼ਰੂਰ ਜਿਹੜਾ ਗੌਰ ਹੈ ਉਹ ਕੀਤਾ ਜਾਵੇ। ਇਹ ਜਿੰਨੇ ਦਿਨ ਸਕੂਲ ਲੱਗਦੇ ਨੇ ਉਨੇ ਦਿਨ ਸਪੈਸ਼ਲ ਟੀਚਰਾਂ ਦੀ ਜਿਹੜੀ ਹੈ ਡਿਊਟੀ ਲਾਈ ਜਾਵੇ, ਤਾਂ ਜੋ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ, ਕਿਉਂਕਿ ਬਹੁਤ ਸਾਰੀਆਂ ਰੀਲਾਂ ਆਪਾਂ ਦੇਖਦੇ ਹਾਂ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਜਦੋਂ ਸਾਹਿਬਜ਼ਾਦਿਆਂ ਦੇ ਨਾਮ ਪੁੱਛੇ ਜਾਂਦੇ ਨੇ ਜਾਂ ਸਿੱਖ ਇਤਿਹਾਸ ਦੇ ਬਾਰੇ ਕੁਝ ਵੀ ਪੁੱਛਿਆ ਜਾਂਦਾ, ਉਹਨਾਂ ਨੂੰ ਪਤਾ ਹੀ ਨਹੀਂ। ਜੇਕਰ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਪੜ੍ਹਾਈ ਹੈ ਉਹ ਲਾਜ਼ਮੀ ਤੌਰ ਤੇ ਹੋਣੀ ਸ਼ੁਰੂ ਹੋ ਗਈ, ਤਾਂ ਬੱਚਿਆਂ ਨੂੰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਕੁਝ ਪਤਾ ਲੱਗੇਗਾ। ਤਾਂ ਹੋਰ ਕਿਸ ਤਰੀਕੇ ਦੇ ਨਾਲ ਇਸ Langar ਦੇ ਵਿੱਚ ਜਿਹੜੀ ਵੱਧ ਚੜ੍ਹ ਕੇ ਸ਼ਿਰਕਤ ਕੀਤੀ ਜਾਂਦੀ ਹੈ ਸੰਗਤ ਦੇ ਵੱਲੋਂ, ਜਾਂ ਕਿਸ ਤਰੀਕੇ ਦੇ ਨਾਲ Langar ਦੇ ਵਿੱਚ ਨੌਜਵਾਨ ਵੀਰ ਸੇਵਾ ਕਰਦੇ ਅਸੀਂ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਸਾਰੇ ਹੀ ਪਾਸੇ ਇਕੱਠ ਹੈ ਤੁਹਾਨੂੰ ਜਿਹੜਾ ਨਜ਼ਰ ਆਉਂਦਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਮੋਹਰੇ ਵੱਧ ਵੱਧ ਕੇ ਸੇਵਾ ਕੀਤੀ ਜਾ ਰਹੀ ਹੈ। ਸੋ ਬਹੁਤ ਹੀ ਸੋਹਣੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਤੱਕ ਲੈ ਕੇ ਆਏ ਹਾਂ। ਪਿੰਡ Maloya Chandigarh ਦਾ ਇਹ ਪਿੰਡ ਹੈ। ਸਾਰੇ ਹੀ ਪਿੰਡ ਦੇ ਵੱਲੋਂ ਛੇ ਦਿਨ ਲਗਾਤਾਰ, ਇੱਕ ਹਫ਼ਤਾ ਜਾਣੀ ਕਿ ਜਿਹੜਾ Langar ਚੱਲਦਾ, ਪਿਛਲੇ ਛੇ ਸੱਤ ਸਾਲ ਤੋਂ ਲਗਾਤਾਰ ਇਹ ਜਿਹੜਾ Langar ਹੈ ਇੱਥੇ ਚੱਲਦਾ। ਦਿਨ ਰਾਤ Langar ਦੇ ਵਿੱਚ ਸੇਵਾ ਹੁੰਦੀ ਹੈ। ਹਰੀਆਂ ਸਬਜ਼ੀਆਂ ਜਾਂ ਖਿਚੜੀ, ਚਾਹ, ਦੁੱਧ, ਬ੍ਰੈਡ, ਰਸ, ਬਹੁਤ ਤਰ੍ਹਾਂ ਦਾ ਜਿਹੜਾ Langar ਹੈ ਇੱਥੇ ਸਫ਼ਰ ਸ਼ਹਾਦਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ Sikh sangat ਦੇ ਲਈ ਜਾਂ ਕੋਈ ਵੀ ਇੱਥੋਂ ਜਿਹੜਾ ਗੁਜ਼ਰਨ ਵਾਲਾ ਰਾਹੀ ਹੈ ਉਹ ਆ ਕੇ ਛਕ ਸਕਦਾ।